ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਿਵਾਨੀ ਹੈ।
ਸ਼ਿਵਾਨੀ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਭਰਾ ਜਿਹਦਾ ਨਾਮ ਵਿਸ਼ਾਲ ਹੈ, ਉਹਦੇ ਉੱਤੇ ਝੂਠਾ ਕੇਸ ਪਾਇਆ ਗਿਆ ਹੈ। ਸ਼ਰਾਬ ਫੜੀ ਗਈ ਹੈ, ਉਹਦੇ ਕਰਕੇ ਉਹਦੇ ਤੇ ਝੂਠਾ ਕੇਸ ਪਾਇਆ। ਸਾਨੂੰ ਇਨਸਾਫ ਚਾਹੀਦਾ ਹੈ।
ਕਿੱਥੇ ਸ਼ਰਾਬ ਫੜੀ ਗਈ ਹੈ ਤੇ ਕਿੱਦਾਂ ਕੇਸ ਪੈ ਗਿਆ ਉੱਤੇ?
ਸਰ, ਉਹਦੀ ਜਿੱਦਾਂ ਸਾਨੂੰ ਸੁਣਨ ਤੇ ਆਇਆ, ਕੋਈ ਰਮਨ ਨਾਂ ਦਾ ਬੰਦਾ ਹੈਗਾ ਹੈ, ਉਹ ਬਿੱਟੂ ਫਾਈਨਾਂਸ ਉਹਦੇ ਨਾਲ ਮਿਲ ਕੇ ਮੇਰੇ ਭਰਾ ਦੇ ਉੱਤੇ ਝੂਠਾ ਕੇਸ ਪਾ ਰਿਹਾ ਹੈ।
ਕਿਉਂ ਪਾ ਰਹੇ ਝੂਠਾ ਕੇਸ ਤੁਹਾਡੇ ਭਰਾ ਦਾ?
ਉਹ ਤਾਂ ਬਿਜਲੀ ਦਾ ਕੰਮ ਕਰਦਾ ਹੈ ਸਰ, ਉਹਨੂੰ ਤਾਂ ਪਤਾ ਵੀ ਨਹੀਂ।
ਤੁਹਾਡੇ ਭਰਾ ਦੀ ਕੋਈ ਉਹਨਾਂ ਨਾਲ ਗੱਲਬਾਤ ਸੀ, ਸ਼ਮੂਲੀਅਤ ਸੀ ਕਾਰੋਬਾਰ?
ਨਹੀਂ ਸਰ, ਏਦਾਂ ਦੀ ਕੋਈ ਵੀ ਨਹੀਂ।
ਤੁਹਾਡਾ ਭਰਾ ਕੀ ਕਰਦਾ?
ਉਹ ਬਿਜਲੀ ਦਾ ਕੰਮ ਕਰਦਾ ਸਰ, ਦਿਹਾੜੀਦਾਰ ਬੰਦਾ ਹੈ, 300 350 ਰੁਪਏ ਉਹਦੀ ਦਿਹਾੜੀ ਹੈ।
ਠੀਕ ਹੈ ਜੀ।
ਹਾਂਜੀ।
ਇਹਨਾਂ ਦੇ ਲਿੰਕ 'ਚ ਕਿੱਦਾਂ ਆਇਆ?
ਇਹਨਾਂ ਦੇ ਲਿੰਕ 'ਚ ਸਰ, ਜਿੱਦਾਂ ਬਿੱਟੂ ਫਾਈਨਾਂਸ ਹੈਗਾ, ਛੋਟੇ ਹੁੰਦੇ ਉਹਨਾਂ ਦੇ ਕਰਿਆਨੇ ਦੀ ਸ਼ਾਪ ਸੀ, ਉੱਥੇ ਕੰਮ ਕਰਦਾ ਹੁੰਦਾ ਸੀ।
ਠੀਕ ਹੈ ਜੀ।
ਜਿੱਦਾਂ ਉਹ ਵੱਡਾ ਹੁੰਦਾ ਗਿਆ, ਫਿਰ ਉਹਨੇ ਬਿਜਲੀ ਦਾ ਕੰਮ ਸ਼ੁਰੂ ਕਰਤਾ, ਫਿਰ ਉਹ ਬਿਜਲੀ ਦਾ ਕੰਮ ਕਰਦਾ ਰਿਹਾ। ਇਹਨਾਂ ਦੇ ਨਾਲ ਕੋਈ ਲਿੰਕ ਨਹੀਂ ਸੀਗਾ, ਜਿੱਦਾਂ ਆਮ ਜਾਂ ਹਾਂਜੀ ਆਉਣ ਜਾਣ ਦਾ ਹੀ ਹੁੰਦਾ ਸੀਗਾ। ਤੇ ਉਹਨੇ ਪੈਸਿਆਂ ਦਾ ਲਾਲਚ ਦਿੱਤਾ ਕਿ ਤੈਨੂੰ ਪੈਸੇ ਦੇਵਾਂਗੇ, ਤੇ ਕੋਈ ਉਹਦੇ ਤੇ ਪੇਪਰਾਂ ਦੇ ਉੱਤੇ ਸਾਈਨ ਕਰਾ ਲਏ।
ਅੱਛਾ ਜੀ, ਪੇਪਰਾਂ ਤੇ ਸਾਈਨ ਕਰਾਏ ਆ, ਕਿੰਨੇ ਕੁ ਦਿਨ ਪਹਿਲਾਂ ਕਰਾਏ ਸਾਈਨ?
ਹਾਂਜੀ। ਹਫਤਾ 10 ਦਿਨ ਹੋ ਗਏ ਆ, ਸ਼ੁੱਕਰਵਾਰ ਨੂੰ।
ਕਿੰਨੇ ਸਾਈਨ ਕਰਾਏ ਆ?
ਬਿੱਟੂ ਫਾਈਨਾਂਸ ਨੇ।
ਬਿੱਟੂ ਫਾਈਨਾਂਸ।
ਹਾਂਜੀ।
ਉਹਦੀ ਜਗ੍ਹਾ ਤੁਹਾਨੂੰ ਕੋਈ ਪੈਸਾ ਵੀ ਦਿੱਤਾ?
ਨਹੀਂ ਸਰ, ਸਾਨੂੰ ਕੋਈ ਪੈਸਾ ਨਹੀਂ ਦਿੱਤਾ।
ਤੇ ਤੁਹਾਨੂੰ ਕੀ ਲੱਗਦਾ ਵਾ, ਉਹ ਜਿਹੜੇ ਕਾਗਜ਼ ਸਾਈਨ ਕਰਾਏ ਆ, ਉਹ ਕੀ ਸੀਗੇ ਕਾਗਜ਼?
ਸਰ, ਜਿੱਦਾਂ ਕਿ ਸ਼ੁੱਕਰਵਾਰ ਨੂੰ ਆ ਲਾਸਟ ਫਰਾਈਡੇ ਨੂੰ ਕਾਲ ਆਈ ਸੀ ਵਿਸ਼ਾਲ ਨੂੰ, ਰਾਤੀ 10:30 10:45 ਵਜੇ ਨਾਲ ਰੋਟੀ ਖਾ ਕੇ ਉਹ ਘਰੇ ਹੀ ਸੀਗਾ, ਤੇ ਉਹਨੂੰ ਫੋਨ ਆਇਆ ਕਿ ਵਿਸ਼ਾਲ, ਤੂੰ ਬਾਹਰ ਆ ਜਾ। ਤੇ ਉਹਨੂੰ ਕਹਿੰਦੇ ਤੂੰ ਬਾਹਰ ਆ ਜਾ, ਉਹਨੂੰ ਹੋਟਲ 'ਚ ਲੈ ਕੇ ਗਏ। ਮੇਰੇ ਭਰਾ ਨੇ ਮੈਨੂੰ ਦੱਸਿਆ ਸੀ ਕਿ ਉਹਦਾ ਕੋਈ ਸਾਈਨ ਕਰਵਾਇਆ ਬਿੱਟੂ ਨੇ, ਇਹ ਨਹੀਂ ਦੱਸਿਆ ਕਾਹਦੇ ਲਈ ਸਾਈਨ ਕਰਵਾਇਆ। ਉਹਨੂੰ ਸ਼ੁੱਕਰਵਾਰ ਨੂੰ ਰਾਤ ਬਾਹਰ ਲੈ ਕੇ ਗਏ, ਉਹਨੂੰ ਰਾਤ ਹੋਟਲ 'ਚ ਰੱਖਿਆ। ਉਹਦੇ ਨਾਲ ਰਮਨ ਕੋਈ ਨਾਂ ਦਾ ਬੰਦਾ ਸੀ, ਨਾਲ ਬਿੱਟੂ ਫਾਈਨਾਂਸ ਸੀ, ਦੋ ਤਿੰਨ ਬੰਦੇ ਹੋਰ ਸੀਗੇ, ਠੀਕ ਹੈ। ਤੇ ਬਾਅਦ ਵਿੱਚ ਉਹ ਬਿੱਟੂ ਨੂੰ ਕਹਿੰਦਾ ਤੂੰ ਆਪਣਾ ਫੋਨ ਬੰਦ ਕਰ ਲਾ, ਤੇ ਉਹਨੇ ਫੋਨ ਬੰਦ ਕਰ ਲਿਆ ਉਹਦੇ ਕਹਿਣ ਤੇ। ਤੇ ਫੋਨ ਬੰਦ ਕਰਕੇ ਉਹ ਹਜੇ ਤੱਕ ਮਿਲਿਆ ਨਹੀਂ ਕਿੱਥੇ ਆ। ਬਿੱਟੂ ਫਾਈਨਾਂਸ ਕਰਕੇ ਉਹ ਸਾਡੇ ਘਰੇ ਆ ਰਿਹਾ, ਸਾਨੂੰ ਧਮਕੀਆਂ ਦਿੰਦਾ ਪਿਆ, ਤੁਸੀਂ ਆਪਣਾ ਮੁੰਡਾ ਦੱਸੋ ਕਿੱਥੇ ਆ, ਨਹੀਂ ਤਾਂ ਪੁਲਿਸ ਤੁਹਾਡੀ ਆਊਗੀ।
ਕੌਣ ਧਮਕੀਆਂ ਦਿੰਦਾ?
ਇਹ ਬਿੱਟੂ ਫਾਈਨਾਂਸ ਸਾਡੇ ਘਰੇ ਆ ਕੇ, ਮੇਰੀ ਮੰਮੀ ਕੰਮ ਤੇ ਗਈ ਸੀ, ਮੈਂ ਘਰੇ ਸੀ, ਮੈਨੂੰ ਆ ਕੇ ਕਹਿੰਦਾ ਜੇ ਤੁਸੀਂ ਨਾ ਦੱਸਿਆ ਕਿੱਥੇ ਆ ਤੇ ਪੁਲਿਸ ਆ ਕੇ ਉਹਨੂੰ ਚੱਕ ਕੇ ਲੈ ਜਾਊਗੀ। ਮੈਂ ਇੰਨੀ ਗੱਲ ਵੀ ਪੁੱਛੀ, ਮੈਂ ਕਿਹਾ ਅੰਕਲ, ਕਿਉਂ ਚੱਕ ਕੇ ਲੈ ਕੇ ਜਾਊਗੀ? ਉਹਨੇ ਕੀ ਜੁਰਮ ਕੀਤਾ, ਕਿਸੇ ਦਾ ਕਤਲ ਕਰਤਾ ਜਾਂ ਚੋਰੀ ਕੀਤੀ ਜਿਹੜਾ ਪੁਲਿਸ ਉਹਨੂੰ ਚੱਕ ਕੇ ਲੈ ਕੇ ਜਾਊਗੀ? ਕਹਿੰਦਾ ਉਹ ਫਿਰ ਕਹਿੰਦਾ ਉਹ ਤੈਨੂੰ ਬਾਅਦ ਚੋਂ ਦੱਸੂਗਾ, ਤੂੰ ਪਹਿਲਾਂ ਦੱਸ ਦੇ ਕਿੱਥੇ। ਮੈਂ ਕਿਹਾ ਸਾਡੀ ਤਾਂ ਗੱਲ ਹੀ ਨਹੀਂ ਹੋਈ, ਤੁਸੀਂ ਸ਼ੁੱਕਰਵਾਰ ਉਹਨੂੰ ਲੈ ਕੇ ਗਏ, ਅਸੀਂ ਅਗਲੇ ਦਿਨ ਮਾਤਾ ਦੇ ਚੱਲ ਗਏ, 2 ਦਿਨ ਹੋ ਗਏ ਉਹ ਘਰੇ ਨਹੀਂ ਆਇਆ, ਉਹਦਾ ਫੋਨ ਵੀ ਸਵਿਚ ਆਫ ਆ ਰਿਹਾ। ਤੁਸੀਂ ਕਹਿੰਦੇ ਮੈਨੂੰ ਨਹੀਂ ਪਤਾ, ਅਸੀਂ ਕਿਹਨੂੰ ਪੁੱਛਣਾ ਸੀ ਤੇ ਤੁਹਾਨੂੰ ਹੀ ਪੁੱਛਣਾ। ਕਹਿੰਦਾ
ਤੁਹਾਡੇ ਭਰਾ ਨੂੰ ਲਾਪਤਾ ਹੋਇਆ ਕਿੰਨੇ ਦਿਨ ਹੋ ਗਏ ਆ?
ਸ਼ੁੱਕਰਵਾਰ ਦਾ ਗਿਆ ਹੋਇਆ, ਹਜੇ ਤੱਕ ਕੋਈ ਨਾ ਉਹਦਾ ਫੋਨ ਲੱਗ ਰਿਹਾ।
ਪੁਲਿਸ ਨੂੰ ਇਤਲਾਹ ਕੀਤੀ, ਕੋਈ ਕੰਪਲੇਂਟ ਦਿੱਤੀ ਤੁਹਾਡੇ ਭਰਾ?
ਨਹੀਂ ਸਰ, ਜਿੱਦਾਂ ਉਹ ਕੰਮ ਦੇ ਲਈ ਵੀ 2-3 ਦਿਨ ਚੱਲ ਜਾਂਦਾ ਹੁੰਦਾ ਸੀਗਾ, ਸ਼ਾਇਦ ਕੰਮ ਲਈ ਗਿਆ ਹੋਣਾ, ਪਰ ਸਾਨੂੰ ਹੁਣ ਸੁਣਨ ਤੇ ਆ ਰਿਹਾ ਕਿ ਉਹ ਬਿੱਟੂ ਦੇ ਕਰਕੇ ਹੀ ਇੱਧਰ ਉੱਧਰ ਗਿਆ ਹੋਇਆ, ਸਾਨੂੰ ਉਹਦਾ ਕੋਈ ਬਾਤ ਹੋ ਰਹੀ ਹੈ।
ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਰੱਖਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈ। ਕਿਸੇ ਨੇ ਸਾਡੇ ਤੇ, ਮੇਰੇ ਭਰਾ ਤੇ ਝੂਠਾ ਇਲਜ਼ਾਮ ਲਾਇਆ ਹੈ ਔਰ ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਤੇ ਇਹ ਕੇਸ ਸਹੀ ਕੀਤਾ ਜਾਵੇ, ਉਹਦੇ ਤੋਂ ਇਲਜ਼ਾਮ ਹਟਾਇਆ ਜਾਵੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਰਨਜੀਤ ਹੰਸਾ ਜੀ। ਮੈਂ ਜ਼ਿਲ੍ਹਾ ਪ੍ਰਧਾਨ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਤੇ ਮੇਰੀ ਵਾਈਫ ਜਿਹੜੀ ਆ 45 ਨੰਬਰ ਵਾਰਡ ਤੋਂ ਕੌਂਸਲਰ ਹੈ ਜੀ।
ਹੰਸ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੋਟਿਵ ਹੈ?
ਜਿਹੜਾ ਕਿ ਪਿਛਲੇ ਦਿਨਾਂ 'ਚ ਸ਼ਹਿਰ ਦੇ ਵਿੱਚ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਰਮਨ ਸ਼ਰਾਬ ਠੇਕੇਦਾਰ ਦੀ ਜਿਹੜੀ ਆ ਸ਼ਰਾਬ ਜਿਹੜੀ ਆ ਗੁਜਰਾਤ ਵਿੱਚ ਫੜੀ ਗਈ ਆ, ਉਹਨੂੰ ਲੈ ਕੇ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਕਹਿਣਾ ਚਾਹੁੰਦਾ ਕਿ ਸਾਡੇ ਧਿਆਨ 'ਚ ਅੱਜ ਮਾਮਲਾ ਕਿ ਇਹਨਾਂ ਭੈਣ ਜੀ ਨੇ ਦੱਸਿਆ, ਸਾਨੂੰ ਅੱਜ ਮਿਲੇ ਆ, ਇਹਨਾਂ ਨੇ ਦੱਸਿਆ ਕਿ ਸਾਡਾ ਵਿਸ਼ਾਲ ਪੱਪੂ ਰਠੌਰ ਜਿਹੜਾ ਆ, ਉਹਦੇ ਨਾਂ ਦੇ ਵਿੱਚ ਮਤਲਬ ਉਹਦੇ ਨਾਂ ਤੇ ਇੱਕ ਪਾਵਰ ਅਟਾਰਨੀ ਕਰਕੇ ਇਹਨੇ ਰਮਨ ਨੇ ਠੇਕੇਦਾਰ ਨੇ ਤੇ ਬਿੱਟੂ ਨੇ ਨਾਲ ਮਿਲ ਕੇ ਮਿਲੀ ਭੁਗਤ ਹੋ ਕੇ ਫਾਈਨੈਂਸਰ ਨੇ ਤੇ ਜਿਹੜਾ ਕਿ ਉਹ ਗਰੀਬ ਆਦਮੀ ਦੇ ਨਾਂ ਦੇ ਉੱਤੇ ਠੇਕੇ ਕਰਕੇ ਤੇ ਉਹਦੀ ਪਾਵਰ ਅਟਾਰਨੀ ਉਹਨੂੰ ਫਸਾ ਦਿੱਤਾ ਵਿੱਚ।
ਇਹ ਮਾਮਲਾ ਕੀ ਸੀ, ਮਾੜਾ ਕਲੀਅਰ ਕਰੋ ਕਿ ਕਿੱਦਾਂ ਉਹਨਾਂ ਨੂੰ ਫਸਾਇਆ ਵਿਸ਼ਾਲ ਕੌਰ ਨੂੰ?
ਮੈਂ ਤੇ ਬੜੀ ਸੁਣਨ 'ਚ ਹੈਰਾਨੀ ਹੋ ਰਹੀ ਕਿ ਇੱਕ ਦਿਨ 'ਚ ਜਿਹੜਾ ਗਰੀਬ ਆਦਮੀ ਜਿਹੜਾ ਕਿ ਠੇਕੇਦਾਰ ਬਣ ਗਿਆ, ਸ਼ਹਿਰ ਦੇ ਠੇਕੇ ਦਾ ਮਾਲਕ ਬਣ ਗਿਆ, ਉਹ ਜੋ ਸਾਨੂੰ ਹੁਣ ਅਸਲੀਅਤ ਪਤਾ ਲੱਗੀ ਕਿ ਜਿਹੜਾ ਵਿਸ਼ਾਲ ਪੱਪੂ ਰਠੌਰ ਹੈ ਜਿਹੜਾ ਆ, ਉਹ ਰਮਨ ਸ਼ਰਾਬ ਠੇਕੇਦਾਰ ਨੇ ਪਰਚੇ ਤੋਂ ਬਚਣ ਦੇ ਲਈ, ਗੁਜਰਾਤ ਦੇ ਪਰਚੇ ਤੋਂ ਬਚਣ ਲਈ ਇੱਕ ਗਰੀਬ ਆਦਮੀ ਨੂੰ ਜਿਹੜਾ ਕਿ ਇੱਕ ਮੋਹਰਾ ਬਣਾ ਕੇ ਨਾਲ ਜਿਹੜਾ ਬਿੱਟੂ ਫਾਈਨੈਂਸਰ, ਰੂਬੀ ਫਾਈਨੈਂਸਰ ਜਿਹੜਾ ਮੁਹੱਬਤ ਨਗਰ ਦਾ, ਉਹਨੇ ਇੱਕ ਗਰੀਬ ਆਦਮੀ ਨੂੰ ਜਿਹੜਾ ਆ ਇੱਕ ਝਾਂਸੇ 'ਚ ਲੈ ਕੇ ਥੋੜੇ ਜਿਹੇ ਪੈਸੇ ਦਾ ਲਾਲਚ ਦੇ ਕੇ, ਪਰ ਪੈਸੇ ਦਿੱਤੇ ਵੀ ਨਹੀਂ ਕੋਈ ਕਹਿੰਦੇ ਸਾਨੂੰ, ਤੇ ਉਹਦੇ ਤੇ ਪਾਵਰ ਅਟਾਰਨੀ ਕਰਕੇ ਉਹਨੂੰ ਕਿ ਉਹ ਜਿਹੜਾ ਠੇਕੇ ਦਾ ਮਾਲਕ ਜਿਹੜਾ ਆ, ਉਹ ਜਿਹੜਾ ਵਿਸ਼ਾਲ ਪੱਪੂ ਰਠੌਰ ਆ, ਪ੍ਰਵਾਸੀ ਬੰਦਾ, ਤੇ ਉਹਦਾ ਗੱਲ ਜਿਹੜਾ ਸਭ ਜਿਹੜਾ ਨੇ ਸਿੱਟ ਦਿੱਤਾ ਰਮਨ ਨੇ।
ਯਾਨੀ ਕਿ ਜੁਰਮ ਆਪ ਕੀਤਾ ਤੇ ਨਾਮ ਕਿਸੇ ਹੋਰ ਦਾ ਅੱਗੇ ਪੇਸ਼ ਕਰ ਦਿੱਤਾ।
ਬਿਲਕੁਲ ਜੀ ਬਿਲਕੁਲ। ਮੈਂ ਕਹਿੰਦਾ ਕਿ ਬੜਾ ਵੱਡਾ ਸਕੈਂਡਲ ਆ ਕਿ ਕਪੂਰਥਲਾ ਜ਼ਿਲ੍ਹਾ ਪੁਲਿਸ ਜਿਹੜੀ ਸੁੱਤੀ ਪਈ ਆ। ਮੈਂ ਕਹਿੰਦਾ ਐਡਾ ਵੱਡਾ ਸਕੈਂਡਲ ਜਿਹੜੀ ਗੁਜਰਾਤ ਪੁਲਿਸ ਇੱਥੋਂ ਆ ਕੇ ਰਮਨ ਸ਼ਰਾਬ ਠੇਕੇਦਾਰ ਨੂੰ ਫੜਨ ਆਈ ਆ, ਪਰ ਮੈਨੂੰ ਹੈਰਾਨਗੀ ਹੈ ਕਿ ਕਪੂਰਥਲਾ ਪੁਲਿਸ ਨੇ ਹਾਲੇ ਤੱਕ ਉਹਦਾ ਜਨਤਕ ਨਾਂ ਨਹੀਂ ਕੀਤਾ ਰਮਨ ਦਾ ਸ਼ਰਾਬ ਠੇਕੇਦਾਰ ਦਾ, ਕਿ ਪੁਲਿਸ ਨੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ। ਐਡਾ ਵੱਡਾ ਸਕੈਂਡਲ ਹੈ ਕਿ ਗਰੀਬ ਆਦਮੀ ਜਿਹੜਾ ਆ ਉਹ ਫਸਾਇਆ ਜਾ ਰਿਹਾ, ਪੁਲਿਸ ਦੀ ਕੁਛ ਪੁਲਿਸ ਦਿਖ ਨਹੀਂ ਇਸ ਵੇਲੇ।
ਵਿਸ਼ਾਲ ਦੀ ਸਿਸਟਰ ਦਾ ਵੀ ਕਹਿਣਾ ਕਿ ਮੁੰਡਾ ਹਜੇ ਤੱਕ ਉਹਨਾਂ ਦਾ ਜਿਹੜਾ 10 ਦਿਨ ਤੋਂ ਲਾਪਤਾ ਵਾ, ਕੀ ਕਹੋਗੇ ਇਸ ਬਾਰੇ?
ਮੈਨੂੰ ਤੇ ਕਪੂਰਥਲਾ ਪੁਲਿਸ ਦੀ ਜਿਹੜੀ ਆ ਢਿੱਲੀ ਮੁੱਠੀ ਜਿਹੜੀ ਆ ਕਾਰਗੁਜ਼ਾਰੀ ਇੱਥੇ ਦਿਖ ਰਹੀ ਆ ਕਿ ਜ਼ਿਲ੍ਹਾ ਪੁਲਿਸ ਜਿਹੜੀ ਆ ਮੈਨੂੰ ਲੱਗਦੀ ਮਿਲੀ ਭੁਗਤ ਲੱਗਦੀ ਆ ਕਿ ਜਿਹੜੀ ਕਿ ਇਸ ਵੇਲੇ ਜਿਹੜੀ ਆ ਕੋਈ ਵੀ ਗੁਜਰਾਤ ਪੁਲਿਸ ਇੱਥੇ ਆ ਕੇ ਮਿਹਨਤ ਕਰ ਰਹੀ ਆ ਤੇ ਕਪੂਰਥਲਾ ਪੁਲਿਸ ਦੀ ਨਾ ਕੋਈ ਬਿਆਨ ਦਿੱਤਾ ਹਾਲੇ ਤੱਕ ਕੋਈ ਪ੍ਰੈਸ ਮੀਡੀਆ ਦੇ ਵਿੱਚ ਕਿ ਨਾ ਕੋਈ ਖੁਲਾਸਾ ਕੀਤਾ ਇਸ ਚੀਜ਼ ਦਾ ਹਾਲੇ ਤੱਕ ਪੁਲਿਸ ਨੇ। ਪੁਲਿਸ ਦਾ ਜਿਹੜਾ ਕਾਰਜਸ਼ੈਲੀ ਤੇ ਮੈਂ ਸੰਦੇਹ ਮੈਨੂੰ ਲੱਗ ਰਿਹਾ ਕਿ ਜਿਹੜਾ ਕਪੂਰਥਲਾ ਪੁਲਿਸ ਜਿਹੜੀ ਆ ਸ਼ਾਇਦ ਕੋਈ ਮੈਨੂੰ ਕੁਝ ਲੱਗਦਾ ਵਿੱਚ ਕੀ ਦਾਲ 'ਚ ਕਾਲਾ ਵਾ। ਨੀਤੀ ਇਹ ਹੈ ਕਿ ਜੇਕਰ ਕਪੂਰਥਲਾ ਪੁਲਿਸ ਜਿਹੜੀ ਆ ਜਿਹੜੀ ਐਸੀ ਚੁੱਪੀ ਸਾਧ ਕੇ ਬੈਠੀ ਆ ਪੰਜਾਬ ਪੁਲਿਸ ਦੀ ਜਿਹੜੀ ਬੈਠੀ ਆ, ਕਿ ਮੈਨੂੰ ਲੱਗਦਾ ਕਿ ਪੰਜਾਬ ਜਿਵੇਂ ਕਿ ਦਿੱਲੀ ਇਹ ਕੇਜਰੀਵਾਲ ਸਰਕਾਰ ਜਿਹੜੀ ਆ ਉਹ ਸ਼ਰਾਬ ਘੁਟਾਲੇ ਵਿੱਚ ਇਹ ਸਾਹਮਣੇ ਸਾਬਤ ਹੋਈ ਆ, ਈਡੀ ਨੇ ਰੇਡ ਕਰਕੇ ਉਹਨਾਂ ਨੂੰ ਅੰਦਰ ਹੀ ਭੇਜਿਆ। ਤੇ ਪੰਜਾਬ ਪੁਲਿਸ ਦੀ ਵੀ ਸ਼ਮੂਲੀਅਤ ਮੈਨੂੰ ਕਿਤੇ ਨਾ ਕਿਤੇ ਇਹ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਸ਼ਮੂਲੀਅਤ ਲੱਗਦੀ ਆ ਕਿ ਜਿਹੜੀ ਕਪੂਰਥਲੇ 'ਚ ਐਡੀ ਵੱਡੀ ਸ਼ਰਾਬ ਦੀ ਜਿਹੜੀ ਐਡੀ ਵੱਡੀ ਜਿਹੜੀ ਆ, ਜਿਹੜੀ ਕਿ ਟਰੱਕਾਂ ਦੇ ਟਰੱਕ ਜਿਹੜੇ ਆ ਉਹ ਕਪੂਰਥਲੇ 'ਚ ਜਲੰਧਰ ਤੇ ਗਾਂਹ ਇਹ ਸੂਬੇ 'ਚ ਬਾਹਰ ਜਾ ਰਹੇ ਆ, ਉਹ ਕਿਵੇਂ ਜਾ ਰਹੇ ਆ? ਇਹ ਮਿਲੀ ਭੁਗਤ ਲੱਗਦੀ ਆ ਜੀ। ਇਹ ਸਰਕਾਰ ਦਾ ਲੱਗਦਾ ਮਿਲੀ ਭੁਗਤ ਜਿਹੜਾ ਆ, ਇਹ ਸਰਕਾਰ ਨੂੰ ਜਿਹੜਾ ਆ, ਮੈਂ ਕਹਿੰਦਾ ਕਿ ਅਸੀਂ ਵੀ ਇਹ ਮੰਗ ਕਰਦੇ ਹਾਂ ਸੈਂਟਰ ਗਵਰਨਮੈਂਟ ਤੋਂ ਕਿ ਪੰਜਾਬ ਵੱਲ ਵੀ ਧਿਆਨ ਦੇਣ, ਕਿ ਪੰਜਾਬ ਦੀ ਵੀ ਈਡੀ ਜਾਂਚ ਜਿਹੜੀ ਹੋਣੀ ਚਾਹੀਦੀ ਆ, ਇਹਨਾਂ ਮੰਤਰੀਆਂ ਦੀ ਵੀ ਤੇ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਵੀ।
ਹੰਸ ਜੀ, ਜਿੱਦਾਂ ਪੰਜਾਬ 'ਚ ਆਪ ਦੀ ਸਰਕਾਰ ਆਈ ਤੇ ਬਦਲਾਅ ਆਇਆ ਵਾ, ਤੁਹਾਨੂੰ ਲੱਗਦਾ ਕਿ ਬਦਲਾਅ ਆਇਆ ਹੈ?
ਕਾਹਦਾ ਬਦਲਾਅ ਆ ਭਾਜੀ? ਨਸ਼ਾ ਸਭ ਤੋਂ ਜ਼ਿਆਦਾ ਵਿਕਣਾ ਸ਼ੁਰੂ ਹੋ ਗਿਆ ਜੀ ਤੇ ਨਸ਼ਾ ਵਿਕ ਰਿਹਾ, ਸ਼ਰੇਆਮ ਵਿਕ ਰਿਹਾ ਨਸ਼ਾ। ਪੁਲਿਸ ਜਿਹੜੀ ਆ ਮੈਂ ਕਹਿੰਦਾ ਸੁੱਤੀ ਹੋਈ ਆ ਕਪੂਰਥਲੇ ਦੀ ਪੁਲਿਸ, ਮੈਂ ਕਹਾਂ ਪੰਜਾਬ ਦੀ ਪੁਲਿਸ ਸੁੱਤੀ ਪਈ ਆ ਕਿ ਇਸ ਵੇਲੇ ਜਿਹੜੀਆਂ ਵੱਡੀਆਂ ਵੱਡੀਆਂ ਖੇਪਾਂ ਬਾਹਰ ਜਾ ਰਹੀਆਂ, ਨਸ਼ਾ ਬਾਹਰ ਨਿਕਲ ਰਿਹਾ, ਇਹ ਸਾਰਾ ਮਿਲੀ ਭੁਗਤ ਨਾਲ ਹੋ ਰਿਹਾ ਜੀ, ਸਾਹਮਣੇ ਦਿਖ ਰਿਹਾ ਜੀ। ਅੱਜ ਗੁਜਰਾਤ ਪੁਲਿਸ ਜਿਹੜੀ ਆ ਕਪੂਰਥਲੇ ਵਿੱਚ ਆਈ ਆ, ਬਿਹਾਰ ਦੇ ਵਿੱਚ ਪਿੱਛੇ ਜਿਹੇ ਪਰਚਾ ਦਰਜ ਹੋਇਆ ਸੀ ਰਮਨ ਦੇ ਉੱਤੇ, ਉਹ ਵੀ ਜਿਹੜਾ ਹਾਲੇ ਪੈਂਡਿੰਗ ਚੱਲ ਰਿਹਾ। ਦੋਨੇ ਭਰਾ, ਇੱਕ ਪਵਨ ਇਹਦਾ ਭਰਾ ਆ, ਦੋਨੇ ਆਪਣੀ ਜ਼ਮਾਨਤ ਕਰਾ ਕੇ ਆਏ ਆ 2023 ਦੇ ਵਿੱਚ ਪਿਛਲੇ ਸਾਲ।
ਹਾਂਜੀ, ਕੀ ਨਾਮ ਭਾਈ ਸਾਹਿਬ ਤੁਹਾਡਾ?
ਮੇਰਾ ਗੌਰਵ ਕੁਮਾਰ ਜੀ।
ਗੌਰਵ ਕੁਮਾਰ ਜੀ, ਜਿਹੜਾ ਅੱਜ ਕੱਲ੍ਹ ਇੱਕ ਚਰਚਾ ਚੱਲ ਰਹੀ ਹੈ ਕਿ ਜਿਹੜਾ ਵਿਸ਼ਾਲ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਭਾਜੀ, ਉਹ ਮੇਰੇ ਕੋਲ ਦਿਹਾੜੀ ਤੇ ਕੰਮ ਕਰਦਾ ਜੀ। ਬਿਜਲੀ ਦਾ।
ਤੁਹਾਡਾ ਕਿਹੜਾ ਕੰਮ ਆ?
ਬਿਜਲੀ ਦਾ ਜੀ।
ਠੀਕ ਹੈ ਜੀ।
ਇਲੈਕਟ੍ਰੀਸ਼ਨ।
ਤੇ ਤੁਹਾਡੇ ਕੋਲ ਐਜ਼ ਅ ਲੇਬਰ ਕੰਮ ਕਰਦਾ?
ਹਾਂਜੀ।
ਤੇ ਜਿਹੜਾ ਉਹਦਾ ਇਸ ਵੇਲੇ ਨਾਮ ਆ ਰਿਹਾ ਕਿ ਪਾਵਰ ਅਟਾਰਨੀ ਉਹਦੇ ਨਾਂ ਤੇ ਹੋਈ ਆ, ਕੋਈ ਸ਼ਰਾਬ ਠੇਕੇਦਾਰ, ਉਹਨੇ ਠੇਕੇ ਲਿੱਤੇ ਆ, ਕਿੰਨੀ ਕੁ ਸੱਚਾਈ ਆ?
ਸਾਰਾ ਝੂਠ ਹੈ ਭਾਜੀ।
ਤੁਸੀਂ ਕਿੰਨੇ ਚਿਰ ਤੋਂ ਜਾਣਦੇ ਹੋ?
ਮੇਰੇ ਕੋਲ ਹੋ ਹੀ ਗਏ ਭਾਜੀ ਉਹਨੂੰ ਤਕਰੀਬਨ 2-3 ਸਾਲ ਹੋ ਹੀ ਗਏ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡੇ ਕੋਲ ਹੁੰਦਾ ਸੀ?
ਹਾਂਜੀ, ਮੇਰੇ ਕੋਲ ਕੰਮ ਕਰਦਾ ਜੀ।
ਤੇ ਅੱਜ ਕੱਲ੍ਹ ਜਿਹੜਾ ਲਾਪਤਾ ਹੋਇਆ ਪਿਆ, ਕੀ ਕਾਰਨ ਆ?
ਉਹਦਾ ਤਾਂ ਪਤਾ ਨਹੀਂ ਜੀ, ਇਹਦੇ ਕਰਕੇ ਹੀ ਆ ਸ਼ਾਇਦ।
ਤੇ ਤੁਸੀਂ ਦੱਸ ਸਕਦੇ ਹੋ ਕੀ ਮਾਮਲਾ ਚੱਲਦਾ ਪਿਆ ਇਹਦੇ ਨਾਲ ਇਸ ਵੇਲੇ, ਜਿਹੜਾ ਪਾਵਰ ਅਟਾਰਨੀ ਹੋਈ, ਕਾਗਜ਼ ਸਾਈਨ ਹੋਏ ਇਹਦੇ ਬਾਰੇ?
ਉਹਦੇ ਬਾਰੇ ਨਹੀਂ ਪਤਾ ਜੀ। ਇਹਦੇ ਮੰਮੀ ਆ, ਇਹ ਕੰਮ ਦਿਹਾੜੀ ਵੀ ਕਰਦੇ ਆ ਜੀ, ਘਰਾਂ 'ਚ ਕੰਮ ਕਰਦੇ ਆ ਲੋਕਾਂ ਦੇ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਹਿੰਦਰਪਾਲ ਗੁਪਤਾ ਬਿੱਟੂ।
ਠੀਕ ਹੈ ਜੀ। ਬਿੱਟੂ ਜੀ, ਥੋੜ੍ਹੇ ਦਿਨ ਪਹਿਲਾਂ ਇੱਕ ਕਾਨਫਰੰਸ ਹੋਈ ਸੀ, ਤੁਹਾਡੇ ਖਿਲਾਫ ਐਲੀਗੇਸ਼ਨ ਲੱਗੇ ਸੀ, ਇੱਕ ਸ਼ਿਵਾਨੀ ਲੜਕੀ ਨੇ ਕੀਤੀ ਸੀ ਕਿ ਉਹਨੇ ਕਿਹਾ ਸੀ ਕਿ ਮੇਰਾ ਜਿਹੜਾ ਬ੍ਰਦਰ ਆ ਵਿਸ਼ਾਲ, ਤੁਸੀਂ ਉੱਤੇ ਕੋਈ ਜਾਅਲੀ ਕਾਗਜ਼ਾਂ ਤੇ ਸਾਈਨ ਕਰਾ ਕੇ ਕੋਈ ਪਾਵਰ ਅਟਾਰਨੀ ਬਣਾ ਕੇ ਠੇਕੇ ਜਿਹੜੇ ਉਹਦੇ ਨਾਂ ਤੇ ਕੀਤੇ ਆ, ਕੀ ਮਾਜਰਾ ਵਾ ਇਹ?
ਮੈਂ ਕੋਈ ਸਾਈਨ ਇਹਨੇ ਆਪ ਕੀਤੇ ਉਹਨਾਂ ਕੋਲ ਜਾ ਕੇ।
ਠੀਕ ਹੈ ਜੀ।
ਮੇਰਾ ਕੋਈ ਰੋਲ ਨਹੀਂ। ਇਹ ਕੰਮ ਲੱਭਦਾ ਫਿਰਦਾ ਹੁੰਦਾ ਸੀ, "ਅੰਕਲ ਜੀ, ਮੈਂ ਆਪਣੀ ਭੈਣ ਦਾ ਵਿਆਹ ਕਰਨਾ, ਸਾਡਾ ਮਕਾਨ ਨਹੀਂ ਬਣਿਆ ਤੇ ਮੈਨੂੰ ਕੰਮ ਤੇ ਲਵਾ ਦਿਓ।" ਮੈਂ ਰਮਨ ਨੂੰ ਕਿਹਾ ਤੇ ਰਮਨ ਨੇ ਕਿਹਾ, "ਭੇਜ ਦਿਓ ਭਾਜੀ, ਅਸੀਂ ਆਪੇ ਹੀ ਕਰਾ ਲਿਆ।" ਇਹ ਸ਼ਾਮ ਨੂੰ ਜਾਂਦਾ ਸੀ ਉਹਨਾਂ ਕੋਲ ਕੰਮ ਕਰਨ।
ਠੀਕ ਹੈ ਜੀ। ਇਹ ਤੁਹਾਡਾ ਪੁਰਾਣਾ ਵਾਕਫ ਆ?
20 25 20 ਕੁ ਸਾਲ ਹੋ ਗਏ, ਸਾਡੀ ਕਰਿਆਨੇ ਵਾਲੀ ਦੁਕਾਨ ਤੇ ਕੰਮ ਕਰਦਾ ਹੁੰਦਾ ਸੀਗਾ। ਫਿਰ ਬਾਅਦ ਦੇ ਵਿੱਚ ਮੇਰੇ ਦਫ਼ਤਰ ਵੀ ਲੱਗਾ ਰਿਹਾ ਤੇ ਮੇਰੇ ਦਫ਼ਤਰ ਲੱਗਿਆ 2-3 ਸਾਲ ਪਹਿਲਾਂ ਇਹ ਭੈਣ ਚੋ 25,000 ਰੁਪਈਆ ਚੱਕ ਕੇ ਲੈ ਗਿਆ, 25,000 ਰੁਪਈਆ ਮੋਬਾਈਲ ਤੇ 10,000 ਨਗਦ ਲੈ ਗਿਆ।
ਠੀਕ ਹੈ ਜੀ।
ਮੈਂ ਅੰਕਲ ਜੀ ਤੁਹਾਨੂੰ ਮਹੀਨੇ ਚ ਦੇ ਦਿੰਦਾ। ਫਿਰ ਕਰਿਆਨੇ ਵਾਲੀ ਦੁਕਾਨ ਤੇ ਚੋਰੀ ਕਰਦਾ ਫੜ ਲਿਆ ਸੀ, ਦਹੀਂ ਵੀ ਚੋਰੀ ਕਰਦਾ।
ਠੀਕ ਹੈ।
ਦਹੀਂ ਚੋਰ ਗੁਆਂਢੀਆਂ ਨੂੰ ਵੇਚ ਆਇਆ ਜਾ ਕੇ। ਫਿਰ ਮੈਂ ਪੁਲਿਸ ਸੱਦੀ ਤੇ ਮੰਨ ਕੇ ਤੇ ਮੁੰਡਾ ਬਿਜਲੀ ਵਾਲਾ ਮੋਨੂ ਆ ਜੀ ਕੋ ਅੱਜ ਕੱਲ੍ਹ ਇਹ ਕੰਮ ਕਰਦਾ, ਉਹ ਛੁਡਾ ਕੇ ਲੈ ਗਿਆ ਆਪਣੀ ਜ਼ਿੰਮੇਵਾਰੀ ਤੇ।
ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜਾ ਗੁਜਰਾਤ ਵਿੱਚ ਸ਼ਰਾਬ ਦਾ ਸਕੈਂਡਲ ਹੋਇਆ ਵਾ ਸ਼ਰਾਬ ਠੇਕੇਦਾਰ ਵੱਲੋਂ, ਉਹ ਸਾਰਾ ਇਹ ਤੇ ਪਾਇਆ ਜਾ ਰਿਹਾ ਵਾ, ਇਹਨੂੰ 5 ਲੱਖ ਦਾ ਤੁਹਾਡੇ ਵੱਲੋਂ ਲਾਲਚ ਦਿੱਤਾ ਗਿਆ।
ਮੇਰੇ ਵੱਲੋਂ ਕੋਈ ਲਾਲਚ ਨਹੀਂ ਦਿੱਤਾ, ਨਾ ਮੇਰਾ ਕੋਈ ਮਤਲਬ ਆ।
ਕੀ ਕੋਈ ਗੈਸਟ ਹਾਊਸ 'ਚ ਤੁਹਾਡੀ ਮੀਟਿੰਗ ਹੋਈ ਸੀ ਇਹਦੇ ਨਾਲ?
ਨਹੀਂ, ਕੋਈ ਮੀਟਿੰਗ ਨਹੀਂ। ਇਹਨੇ ਮੈਨੂੰ ਜਿੱਦਣ, ਕਿੰਨੀ ਤਰੀਕ, ਸ਼ੁੱਕਰਵਾਰ ਦੀ ਗੱਲ ਆ, ਇਹਦਾ ਫੋਨ ਆਇਆ ਮੈਨੂੰ 8, 8:30 ਵਜੇ। ਕਹਿੰਦਾ ਅੰਕਲ ਜੀ ਮੈਨੂੰ ਨਾ ਮੈਂ ਉੱਥੇ ਰੁਕਣਾ ਗੈਸਟ ਹਾਊਸ ਦੇ ਵਿੱਚ ਤੇ ਉਹ ਪੈਸੇ ਚਾਹੀਦੇ ਆ, 1000 ਰੁਪਈਆ ਮੈਨੂੰ ਦੇ ਜਾਓ। ਮੈਂ 1000 ਰੁਪਈਆ ਦਿੱਤਾ ਜਦੋਂ, ਤੇ ਇਹਨੇ ਹੋਟਲ ਵਾਲੇ ਨੂੰ ਉੱਥੇ ਕਟਾਇਆ 800 ਰੁਪਈਆ, ਉਹਨੇ 200 ਮੈਨੂੰ ਮੋੜ ਦਿੱਤਾ, ਪਰ ਇਹਨੇ ਮੇਰੇ ਹੱਥੋਂ ਫੜ ਲਿਆ, ਕਹਿੰਦਾ ਅੰਕਲ ਜੀ ਮੈਂ ਰਾਤ ਨੂੰ ਰੋਟੀ ਵੀ ਖਾਣੀ ਆ। ਤੇ ਮੇਰਾ ਕੋਈ ਏਦਾਂ ਨਹੀਂ ਮਤਲਬ, ਇਹ ਪੈਸੇ ਤਾਂ ਅੱਗੇ ਵੀ ਫੜ ਕੇ ਲੈ ਜਾਂਦਾ ਵਾ।
ਕੋਈ ਸ਼ਰਾਬ ਠੇਕੇਦਾਰੀ ਹਿੱਸੇ 'ਚ ਇਹਦਾ ਕੋਈ ਹਿੱਸਾ ਹੈ, ਇਹਦਾ ਕੋਈ ਇਨਵੋਲਵਮੈਂਟ ਹੈ ਜੀ?
ਇਹਦੇ ਇਨਵੋਲਵਮੈਂਟ, ਇਹ ਉਹਨਾਂ ਕੋਲ ਕੰਮ ਕਰਦਾ ਸੀ।
ਠੀਕ ਹੈ ਜੀ। ਠੇਕੇਦਾਰ ਦਾ ਕੋਈ ਭਾਈਵਾਲ ਨਹੀਂ ਆ?
ਨਾ, ਨਾ।
ਕੋਈ ਪਾਵਰ ਅਟਾਰਨੀ ਨਾਂ ਤੇ ਹੈਗੀ ਆ?
ਨਹੀਂ ਹੋਊਗੀ, ਮੈਨੂੰ ਨਹੀਂ ਪਤਾ ਪਰ।
ਠੀਕ ਹੈ ਜੀ।
ਇਹ ਪੰਜਾਬੀ ਹੈ, ਕੌਣ?
ਇਹ ਝਾਂਸੀ ਦੇ ਆ।
ਠੀਕ ਹੈ। ਅੱਛਾ, ਇੱਕ ਹੋਰ ਗੱਲ ਕਹਿ ਰਹੇ ਸੀਗੇ ਕਿ ਕਹਿੰਦੇ ਤੁਸੀਂ ਉਹਨਾਂ ਨੂੰ ਜਿੱਦਣ ਦਾ ਉਹ ਤੋਂ ਕਰਾਇਆ ਸਾਈਨ ਵਗੈਰਾ ਤੇ ਉਦੋਂ ਤੋਂ ਹੀ ਲਾਪਤਾ 8-10 ਦਿਨ ਤੋਂ ਉਹਦੇ ਪਰਿਵਾਰ ਦਾ।
ਲਾਪਤਾ ਮੇਰੀ ਸ਼ਨੀਵਾਰ ਤੱਕ ਤਾਂ 2:30 ਵਜੇ ਤੱਕ ਮੈਨੂੰ ਇਹ ਫੋਨ ਕਰਦਾ ਰਿਹਾ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਕਹਿੰਦਾ ਮੇਰੀ ਬੈਟਰੀ ਖਤਮ ਹੋਣ ਵਾਲੀ ਹੈ ਜੀ, ਮੈਂ ਠਹਿਰ ਕੇ ਕਰੂੰਗਾ ਤੁਹਾਨੂੰ। ਨਾ ਉਹ ਤੋਂ ਬਾਅਦ ਬੈਟਰੀ ਖੁੱਲੀ ਤੇ ਨਾ ਇਹਦਾ ਕੋਈ ਫੋਨ ਆਇਆ।
ਇਸ ਸੰਬੰਧੀ ਜਿਹੜੇ ਹੈਗੇ ਚਰਨਜੀਤ ਹੰਸ ਹੈਗੇ ਆ, ਜਿਹੜੇ ਧਾਰਮਿਕ ਆਪਣਾ ਰਾਜਨੀਤਿਕ ਲੀਡਰ ਹੈਗੇ, ਉਹਨਾਂ ਨੇ ਵੀ ਤਾਂ ਉਹਨਾਂ ਨਾਲ ਹਮਾਇਤ ਦੇ ਕੇ ਤੁਹਾਡੇ ਤੇ ਆਰੋਪ ਲਗਾਇਆ ਸੀ, ਕੀ ਕਹਿਣਾ?
ਨਹੀਂ, ਮੇਰਾ ਕੋਈ ਚਰਨਜੀਤ ਹੰਸ ਨਾਲ ਦੇਖੋ ਕੋਈ ਮੇਰੀ ਉਹਨਾਂ ਨਾ ਕੋਈ ਲੈਣ ਨਾ ਕੋਈ ਦੇਣ, ਨਾ ਕਦੀ ਉਹਨੇ, ਜੇ ਮੈਨੂੰ ਇੱਕ ਵਾਰੀ ਕਿਤੇ ਮਿਲਿਆ ਉਹ ਤਾਂ ਹੈਲੋ ਹੈਲੋ ਹੋਈ ਹੈ।
ਠੀਕ ਹੈ। ਕੀ ਕਾਰਨ ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਉਹਨਾਂ ਵੱਲੋਂ?
ਹੁਣ ਮੈਨੂੰ ਪਤਾ ਨਹੀਂ ਨਾ ਇਹਦੇ ਬਾਰੇ, ਮੈਂ ਕੁਝ ਵੀ ਨਹੀਂ ਕਹਿ ਸਕਦਾ।
ਠੀਕ ਹੈ, ਤੁਹਾਡੀ ਕੀ ਮੰਗ ਹੈ?
ਮੇਰੀ ਮੰਗ ਇਹ ਆ ਵੀ ਨਜਾਇਜ਼ ਧੱਕਾ ਨਾ ਕਿਸੇ ਨਾਲ ਕਰਾਓ। ਪ੍ਰਸ਼ਾਸਨ ਕੱਲ ਨੂੰ ਇਹ ਜੇ ਪ੍ਰੈਸ ਕਾਨਫਰੰਸਾਂ ਕਰਦੇ ਆ ਸਾਰੇ, ਤੇ ਉਹਦੇ ਤੋਂ ਮੈਂ ਇੱਕ ਬਿਜ਼ਨਸਮੈਨ ਬੰਦਾ ਵਾਂ ਤੇ ਮੇਰੇ ਤੇ ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ।
ਤੁਸੀਂ ਪੁਲਿਸ ਡਿਪਾਰਟਮੈਂਟ?
ਇਨਕਮ ਟੈਕਸ ਸੀ, ਮੈਂ ਪੁਲਿਸ ਡਿਪਾਰਟਮੈਂਟ 'ਚ ਉਸ ਮਸਲੇ 'ਚ ਨਹੀਂ ਗਿਆ।
ਜੀ ਜੀ ਜੀ।